ਜਿੰਪੀਟ ਨੂੰ ਸੀ ਇਹਨੂੰ ਇਸ ਕਾਬਲ ਕਿਨੇ ਬਣਾਇਆ ਕਿ ਇਹ ਸੌਦਾ ਕਰ ਲੇ ਆਵਾਜ਼ ਵੀ ਪਾ ਦਿੱਤਾ ਤੇ ਗੋਸਾਬ ਨੂੰ ਕਾਬਲ ਬਣਾਇਆ ਸੁਪੀਰ ਬਾਦਲ ਨੇ ਔਰ ਬਾਦਲ ਸਾਹਿਬ ਨੇ ਇੰਨਾ ਵੱਡਾ ਅੰਪਾਇਰ ਖੜੀ ਕਰਕੇ ਦਿੱਤੀ ਕਾਰੋਬਾਰ ਖੜਾ ਕਰਕੇ ਦਿੱਤਾ ਨਾਂ ਬਣਾਇਆ ਦੋ ਵਾਰੀ ਟਿਕਟਾਂ ਦਿੱਤੀਆਂ ਔਰ ਆਪ ਦੇ ਜਿਹੜੇ ਛੇਗੇਤਿਆਂ ਦੀ ਪੂੰਜੀ ਇਹਨਾਂ ਨੂੰ ਫਰਾਦੀ ਵੀ ਆ ਲੋ ਭਈ ਤੁਸੀਂ ਚਾਬੀ ਸੰਭਾਲੋ ਐਨ ਮੌਕੇ ਤੇ ਆ ਕੇ ਤੁਸੀਂ ਵੇਖੋ ਪਿੰਡਾਂ ਦੇ ਵਿੱਚ ਇੱਕ ਪੋਸਟਰ ਲੱਗੇ ਹੈ ਜਿਹਦੇ ਚ ਸੁਬੀਰ ਬਾਦਲ ਨੇ ਮੋਢੇ ਤੇ ਹੱਥ ਰੱਖਿਆ ਰਿਹਾ ਡਿੰਪੀ ਢਿਲੋਂ ਜੀ ਨੇ ਉਹ ਪੜਾ ਰਹੇ ਐ ਰਾਤ ਨੂੰ ਬੰਦੇ ਲਾਇ ਪਿਆ ਜੋਰ ਲੱਗੇ ਪਿਆ ਵੀ ਸਾਡੀ ਮੰਗਾਮੀ ਨਾ ਹੋਵੇ ਇਹਨੂੰ ਪਾੜ ਦਿਓ ਜਿਹਨੂੰ ਕਹਿੰਦੇ ਸੀ ਇਹ ਭਰਾ ਐ ਸਾਡਾ ਵੱਡਾ ਸੁਬੀਰ ਸਿੰਘ ਬਾਦਲ ਅੱਜ ਤੇ ਕਾਲੀਦਲ ਸਾਡਾ ਸਭ ਕੁਝ ਐ ਪੂਰੀ ਪਿੱਠ 'ਚ ਸ਼ੂਰਾ ਮਾਰ ਰਿਆ ਪਰ ਨੀਰੋ ਲੀਰ ਕਰਦਾ ਫੋਨੋ ਫੋਨ ਕਰਦਾ ਅਕਾਲੀ ਦਾ ਲੈਣਾ ਜ਼ਿਲ੍ਹਿਆਂ ਦੇ ਵਿੱਚ ਕਾਫੀ ਸਟਰੋਂਗ ਹੁੰਦਾ ਸੀ ਸੁਖੀਰ ਸਿੰਘ ਬਾਦਲ ਦੀ ਮੇਰੇ ਖਿਆਲ ਸੰਜੀਤ ਬਾਅਦ ਤੇ ਲੱਤ ਵੱਢਦੀ ਆਦਮੀਆਂ ਢਿੱਲੋਂ ਸਾਹਿਬ ਨੇ ਕਿ ਉਹਨਾਂ ਨੂੰ ਸਾਰੇ ਜਨਾਰ ਛੱਡ ਕੇ ਭੱਜ ਜਾਣਾ ਪਿਆ ਦੇਖੋ 74 ਸਾਲ ਤੱਕੜੀਆਂ ਦੇ ਪੂਰੇ ਪੰਜਾਬ ਚ ਹੀ ਲੜ ਰਹੀ ਜਨਾਰ ਕਰਦੇ ਬਲਕੇ ਉਹ ਛੱਡ ਕੇ ਮੈਦਾਨ ਜਦੋਂ ਘਰ ਘਰ ਤੇ ਹਮਲਾ ਹੋ ਗਿਆ ਜਿੱਥੇ ਸਾਰਾ ਬਰੂਦ ਸਾਰਾ ਪਿਆ ਸੀ ਇਹ ਪੁਲਾਵਨਾਂ ਨੇ ਇੱਕ ਕੰਮ ਧਾਕਣਾ ਸੀ ਦੂਜੇ ਪੰਜਾਬ ਦੇ ਵਿੱਚ ਉੱਥੇ ਇਹਨਾਂ ਨੇ ਵਿਸ਼ਵਾਸ ਘਾਤ ਕਰਕੇ ਉਹਨੂੰ ਮਾਰਤਾ ਫਿਰ ਆਤ ਨੂੰ ਕਰੇ ਪਿਆ ਬੁਲਾਇਆ ਇਹ ਉਵੇਂ ਹੋਇਆ ਕਿ ਜਿਵੇਂ ਘਰ ਬੁਲਾ ਕੇ ਰੋਟੀ ਖਾਣ ਦੇ ਬਹਾਨੇ ਕਿਸੇ ਨੂੰ ਜ਼ਹਿਰ ਦੇਤਾ ਹੋਵੇ ਇਹ ਜ਼ਹਿਰ ਤੋਂ ਵੀ ਬਹਿਤੀ ਗੱਲ ਹੋਈ ਜੋ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਦਾ ਪਾਰਟੀ ਡਿਪਟੀ ਕਰਨ ਦੇ ਬਹਾਨੇ ਇਹ ਨਹੀਂ ਹੋਣਾ ਚਾਹੀਦਾ ਇਹਦਾ ਤਾਂ ਸਾਰਾ ਸਿਸਟਮ ਹੀ ਹੋਣ ਵਾਲੇ ਦਮੇ ਤੇ ਕੈਸ਼ ਗਿਆ ਚੁਗਾ ਜਗਾ ਆ ਜਿਹੜਾ ਬਿੱਟੂ ਫਿਰਦਾ ਹੈ ਜਨਾ ਮਰਨ ਨਹੀਂ ਬੰਦੇ ਉਹ ਮੈਂ ਕਹਿੰਦਾ ਵੀ ਉਹ ਬਰਾਮੋ ਵਾਲੀ ਆਸਾਮ ਨੇ ਹੁੰਦੇ ਆ ਵੀ ਉਹਨਾਂ ਦੇ ਕਰੇ ਮੁੰਡਾ ਜੱਟ ਸੰਢਰ ਕੋ ਮੁੱਖ ਮੰਤਰੀ ਨਹੀਂ ਬਣ ਸਕਦਾ ਸੋ ਇਹਦੇ ਕੈਨ ਨੰਬਰ ਬਿੱਟੂ ਨੂੰ ਬਣਾਇਆ ਰੇਲਵੇ ਮੰਤਰੀਾਰੇ ਜੇ ਜੇ ਰਾਜਾ ਵੜਿੰਗ ਕੱਲ ਨੂੰ ਮੋਦੀ ਨਾਲ ਗੱਲ ਕਰ ਲਈ ਉਹਦੀ ਸਾਭਾ ਉਹ ਨਹੀਂ ਵੀ ਗਰਮ ਮੰਤਰੀ ਬਣਾ ਸਕਦੇ ਲੇਕਿਨ ਜਾਬੂ ਵੀ ਨਹੀਂ ਬਣਾਇਆ ਰਾਹੁਲ ਗਾਂਧੀ ਦੇ ਕਾਲਜ ਸਾਡੇ ਕੇਂਦਰੀ ਐਮਐਲਏ ਬਣਾਇਆ ਦਿਖਾਇਆ ਕਿ ਕਿੰਨਾ ਇਸ ਕਾਬਿਲ ਹੈ ਸੋ ਮੇਰੀ ਤੁਹਾਨੂੰ ਇਹ ਬੇਨਤੀ ਹੈ ਸਾਰੇ ਲੋਕਾਂ ਨੂੰ ਆਕਾਲੀ ਦਲ ਨੂੰ ਜਿਹੜੇ ਪਿਆਰ ਕਰਦੇ ਜਿਹੜਾ ਹਰੂ ਮੰਦਰ ਘਰਾਂ ਚ ਬਿਖੇ ਹੋਏਗਾ ਚੋਣਾਂ ਚ ਇਹ ਮੌਜਾ ਪ੍ਰਸ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਜਿਨਕਾਬ ਦਾ ਕੀ ਕਹਾਸੇ ਪਰਮਾਨੰਦਾਰੇ ਸੁਣ ਕੇ ਤੁਸੀਂ ਕਿੰਨਾ ਗਮ ਤੁਸੀਂ ਆਪਣੇ ਖਾਸ મિતਰਾਂ ਨੂੰ ਜਿਨ੍ਹਾਂ ਨੇ ਤੁਹਾਨੂੰ ਜੰਮਿਆ ਆ ਆਰਿਆ ਬਚਾ ਕੇ ਧੋਆ ਆ ਛੱਡ ਕੇ ਆਸਾਂ ਦੀ ਕਿ ਮੇਰੇ ਕਿਦੜਵਾ ਦੇ ਕੀ ਵਿਚਾਰੀ ਚੀਜ਼ ਹੈ ਕਿਦੜਵਾ ਦੇ ਕੀ ਚੀਜ਼ ਹੈ ਮੁੰਡਾ ਮੰਨਦਾdoctype ਹੈ ਨਾ ਜੇ ਤੁਸੀਂ ਕਿਸੇ ਵਿਅਕਤੀ ਦੇ ਪਿੱਛੇ ਜੁੜੋ ਨਾ ਹੋਵੇ ਆਂੰਤੋਰਾ ਕਾਰੋਬਾਰ ਅਜਿਹਾ ਮਹਿਲ ਬਾੜੀਆਂ ਬਣਾਈਆਂ ਹੋਏ ਜੇ ਜਿਨ੍ਹਾਂ ਨੇ ਬਣਾਈਆਂ ਉਹਨਾਂ ਤੁਸੀਂ ਉਹਨਾਂ ਦੀ ਛੱਤ ਤੇ ਚੜ ਕੇ ਉਹਨਾਂ ਨੂੰ ਰਾਤ ਨੂੰ ਰੋਟੀ ਖਾਣ ਦੇ ਵੇਲੇ ਜ਼ਹਿਰ ਪਾ ਦਿਓ ਇਹ ਕਿੰਦੀ ਮਾੜੀ ਗੱਲ ਹੈ ਇਸ ਗੱਲ ਦਾ ਧਿਆਨ ਰੱਖਿਓ ਮੇਰੀ ਬੇਨਤੀ ਹੈ ਕਿੱਧਰ ਬਾਦੇ ਪਾਕਾਲੀ ਭਰਾਵਾਂ ਨੂੰ कि ਜਿਹੜੇ ਤੁਸੀਂ ਹੁਣ ਚਾਹੁੰਦਾ ਚਾਹੁੰਦਾ ਖੜਾ ਥੋੜਾ ਸੋਹਣਾ ਨਹੀਂ ਲੱਗਦਾ ਜਿੱਥੇ ਤੁਸੀਂ 66 ਸਾਲ ਬੋਟਾ ਪਾਈ ਹੈ ਸੋ ਮੇਰੀ ਬੇਨਤੀ ਹੈ ਕਿ ਆਦਮੀਆਂ ਦਿੰਗੋ ਸਾਹਿਬ ਨੂੰ ਜਰਾ ਸੰਸਕਾਣਾ ਸਿੱਖੇ ਕਿ ਜਿੱਥੇ ਸੀ ਹੈਗੇ ਆ ਉਹ ਹੈਗੇ ਆ ਔਰ ਔਕੇ ਉਹਨਾਂ ਦੇ ਖਲਾਫ ਜ਼ਰੂਰ ਬੋਲਣ ਤਾਂ ਜੋ ਉਹਨਾਂ ਨੂੰ ਇਹ ਪਤਾ ਲੱਗੇ ਕਿ ਕੋਈ ਕੋਈ ਕਹਿੰਦਾ ਗਿਦਾਰੀ 1947 ਤੋਂ ਪਹਿਲਾਂ ਵੀ ਗਿਦਾਰ ਲੋਕਾਂ ਦੇ ਬਿਆਨ ਨੇ ਗਿਦਾਰੀ ਕਰਿਆ ਕਰਦੇ ਸੀ ਇਹ ਮੋਰਟਪੈਨ ਦਾ ਲਾਡ ਹੋ ਜਾਣਾ ਸੀ ਜੇ ਗਿਦਾਰ ਨਾ ਪਰ ਅਫਸੋਸ ਹੈ ਗਿਦਾਰ ਕੋਈ ਸੀ ਐਸੇ ਕਰਦੇ ਸੀ ਜਿਹੜੀ ਨਾਲ ਪੈਸੇ ਦੀ ਗੱਲ ਕਰਵਾ ਲਿਆ ਸੋ ਰਾਜਾ ਵ림 ਤਾਂ ਹਮੇਸ਼ਾ ਗਿਦਾਰਾਂ ਦੇ ਖਿਲਾਫ ਲੜਨਾ ਚਾਹੇ ਉਹ ਬਿੱਟੂ ਹੋਵੇ ਚਾਹੇ ਕੋਰ ਹੋਵੇ ਚਾਹੇ ਮੰਨਤੀ ਬਾਬੇ ਹੋਵੇ ਸੋ ਮੈਨੂੰ ਲੱਗਦਾ ਹੈ ਕਿ ਤੁਸੀਂ ਸਾਰੇ ਜਾਣੇ ਇਹਦੇ ਤੇ ਜ਼ਰੂਰ غور ਕਰਨਾ ਹੋ ਔਰ ਮੈਂ ਕੈਡੀ ਦੇ ਪੁਰਾਣੀ ਚੁੰਡ ਬਾਪੇ ਜਿਨ੍ਹਾਂ ਨੇ ਸਾਰੀ ਉਮਰ ਆਪਕੇ ਉਹਨਾਂ ਨੂੰ ਬੇਨਤੀ ਕਰਨਾ ਹੈ ਇਹ ਕਿ ਕਹਾਂ ਪਾ ਕੇ ਜਿੰਪੀਕ ਉਹਨਡੇ ਤੁਸੀਂ ਇਸੇ ਇਹ ਮਾਨਸਾਹੂ ਦਾ ਰੱਖੋ ਹਾਂ ਇਸ ਇੱਕ ਕੋਈ ਨਾ ਮੈਂ ਇਸ ਇਹਨਾਂ ਨੂੰ ਅਰਸ਼ਤ ਸੁਣਾ ਚੋ ਜਿਹਨੇ ਨਾ ਕਿ ਬੇਨਤੀ ਕਰਨ ਦਾ ਅਸਰ ਸੁਣਾ